ਲੋਕ ਸਭਾ ਹਲਕਾ ਸੰਗਰੂਰ ਤੋਂ ਆਜ਼ਾਦ ਉਮੀਦਵਾਰ ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਨੇ ਅੱਜ ਲੌਂਗੋਵਾਲ ਵਿਖੇ ਚੋਣਵੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮੌਜੂਦਾ ਸਰਕਾਰ ਨੇ ਆਪਣੀ ਨਖਿੱਧ ਕਾਰਜਕਾਰੀ ਦੇ ਚੱਲਦਿਆਂ ਸੂਬੇ ਨੂੰ ਕਰਜ਼ਾਈ ਬਣਾਉਣ ਦਾ ਰਿਕਾਰਡ ਬਣਾ ਦਿੱਤਾ ਹੈ। ਉਹਨਾਂ ਅੰਕੜੇ ਪੇਸ਼ ਕਰਦਿਆਂ ਦੱਸਿਆ ਕਿ ਮੌਜਾ- ਮੌਜੂਦਾ ਸਰਕਾਰ ਨੇ ਆਪਣੇ ਦੋ ਸਾਲ ਦੇ ਕਾਰਜਕਾਲ ਦੌਰਾਨ ਇੱਕ ਲੱਖ ਅੱਠ ਹਜ਼ਾਰ ਕਰੋੜ ਦਾ ਨਵਾਂ ਕਰਜ਼ਾ ਚੁੱਕ ਕੇ ਨਵਾਂ ਕੀਰਤੀਮਾਨ ਸਥਾਪਿਤ ਕੀਤਾ ਹੈ, ਜਦਕਿ ਸੱਤ ਹਜ਼ਾਰ ਕਰੋੜ ਤੋਂ ਦੋ ਲੱਖ ਇਕਿਆਸੀ ਹਜ਼ਾਰ ਤੱਕ ਕਰਜ਼ ਪਹੁੰਚਣ ਵਿੱਚ ਬੱਤੀ ਸਾਲ ਦਾ ਸਮਾਂ ਲੱਗਾ ਸੀ। ਅੱਜ ਸਾਡੇ ਨਾਲ ਮੌਜੂਦ ਨੇ ਲੋਕ ਸਭਾ ਹਲਕਾ ਸੰਗਰੂਰ ਤੋਂ ਅ, ਉਮੀਦਵਾਰ ਡੀਐਸਪੀ ਬਲਵਿੰਦਰ ਸਿੰਘ ਸੇਖੋਂ। ਪੁੱਛਦੇ ਹਾਂ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕੀ ਕੀ ਮੁੱਦੇ ਨੇ ਲੋਕ ਸਭਾ ਹਲਕਾ ਸੰਗਰੂਰ ਤੇ, ਕਿਹੜੀ ਸੋਚ ਉਹ ਲੈ ਕੇ ਆਏ ਨੇ, ਕੀ ਮਨ 'ਚ ਤਮੰਨਾ ਅ, ਕਰਨ ਦੀ ਰੱਖਦੇ ਨੇਗੇ ਡੀਐਸਪੀ ਸੇਖੋਂ ਸਾਹਿਬ।
ਅ, ਦੇਖੋ ਭਾਈ ਸਾਹਿਬ, ਤੁਸੀਂ ਮੁੱਦਿਆਂ ਦੀ ਗੱਲ ਕੀਤੀ ਹੈ। ਮੇਰਾ ਵੀ ਇੱਕ ਸਵਾਲ ਹੀ ਹੈ ਕਿ ਮੁੱਦਾ ਕੋਈ ਹੱਲ ਹੋਇਆ ਹੋਵੇ ਤਾਂ ਮੈਂ ਮੁੱਦਿਆਂ ਦੀ ਗੱਲ ਕਰਾਂ। ਸਾਰੇ ਹੀ ਮੁੱਦੇ ਨੇ। ਮੈਂ ਤੁਹਾਡੇ ਤੋਂ ਵੀ ਸਵਾਲ ਕਰਦਾ, ਬਾਅਦ 'ਚ ਤੁਸੀਂ ਕਹਿ ਸਕਦੇ ਹੋ ਵੀ ਜੇ ਕੋਈ ਮੁੱਦਾ ਕਿਸੇ ਸਰਕਾਰ ਨੇ ਹੁਣ ਤੱਕ ਹੱਲ ਕੀਤਾ ਹੋਵੇ, ਆਪਾਂ ਉਹਦੀ ਗੱਲ ਛੱਡ ਦਿੰਦੇ, ਬਾਕੀ ਕਰ ਲਈਏ। ਤਾਂ ਸਿਰਫ ਮੁੱਦੇ ਜਿਹੜੇ ਹੈਗੇ ਆ ਉਹ ਉਠਾਏ ਗਏ ਆ। ਹੁਣ ਤੱਕ ਦਾ ਪੋਲੀਟੀਸ਼ਨ ਹੈ, ਉਹਨੇ ਮੁੱਦੇ ਉਠਾਉਣ ਦਾ ਧੰਦਾ ਕੀਤਾ। ਇਸ ਤੋਂ ਇਲਾਵਾ ਤੁਹਾਨੂੰ ਕੋਈ ਡਿਲੀਵਰ ਨਹੀਂ ਕੀਤਾ। ਉਹਦੇ ਬਦਲੇ ਵਿੱਚ ਤੁਹਾਨੂੰ ਲੁੱਟ ਪੱਟ ਲਿਆ ਇਹਨਾਂ ਨੇ ਹਰ ਤਰੀਕੇ ਦੇ ਨਾਲ, ਸਾਰੀਆਂ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ। ਮੈਂ ਕਿਸੇ ਇੱਕ ਬਾਰੇ ਗੱਲ ਨਹੀਂ ਕਰਦਾ। ਸਾਰਾ ਪੋਲੀਟੀਕਲ ਸਿਸਟਮ ਜਿਹੜਾ ਹੈਗਾ ਉਹ ਬਿਲਕੁਲ ਪੰਜਾਬ ਦਾ ਦੁਸ਼ਮਣ ਸਾਬਤ ਹੋਇਆ ਔਰ ਇਹਦੇ ਪਿੱਛੇ ਛੁਪਿਆ ਹੋਇਆ ਬਿਊਰੋਕਰੇਟ, ਬਾਕੀ ਸਾਰਾ ਸਿਸਟਮ, ਉਹਦੇ ਵਿੱਚ ਸਾਰੇ ਸਾਡੇ ਥੰਮ ਹੈਗੇ ਆ, ਜੁਡੀਸ਼ਰੀ ਹੈਗੀ ਹੈ, ਮੀਡੀਆ ਹੈਗਾ, ਇਹ ਆਪਣੇ ਆਪਣੇ ਹਿਸਾਬ ਨਾਲ ਤਕਰੀਬਨ ਬਰਾਬਰ ਦੇ ਜ਼ਿੰਮੇਵਾਰ ਹੈ ਜਿਹੜੀ ਅੱਜ ਪੰਜਾਬ ਦੀ ਬਰਬਾਦੀ ਹੋਈ ਵੀ ਹੈ। ਇਸ ਗੱਲ ਨੂੰ ਭਾਵੇਂ ਕੋਈ ਗੁਨਾਹ ਸਮਝਦਾ ਹੋਵੇ ਮੰਨਣ ਲੱਗਿਆ, ਪਰ ਮੈਂ ਇਹ ਗੁਨਾਹਗਾਰੀ ਜਿਹੜੀ ਹੈ ਹਮੇਸ਼ਾ ਆਪਣੇ ਸਿਰ ਲੈਂਦਾ ਹੁੰਦਾ ਕਿ ਮੈਂ ਵੀ ਬੱਤੀ ਸਾਲ ਪੁਲਿਸ ਦੀ ਨੌਕਰੀ ਕੀਤੀ ਹੈ, ਮੇਰੇ ਸਾਹਮਣੇ ਪੰਜਾਬ ਦੀ ਬਹੁਤ ਬਰਬਾਦੀ ਹੋਈ ਹੈ, ਮੈਂ ਉਹਦਾ ਜ਼ਿੰਮੇਵਾਰ ਹੈ। ਇਹ ਜ਼ਿੰਮੇਵਾਰੀ ਸਾਨੂੰ ਸਾਰਿਆਂ ਨੂੰ ਲੈਣੀ ਪਊਗੀ ਜਿਹੜੇ ਬੰਦੇ ਵੀ ਸੀਨੀਅਰ ਬੈਠੇ ਅੱਜ। ਅੱਜ ਜਵਾਨੀ ਸਾਡੀ ਬਹੁਤ ਬੈਡ ਸ਼ੇਪ 'ਚ ਹੈ, ਨਸ਼ਿਆਂ ਨੇ ਬਹੁਤ ਮਾੜੀ ਹਾਲਤ ਕਰ ਦਿੱਤੀ ਹੈ, ਐਜੂਕੇਸ਼ਨ ਦੀ ਸਾਡੀ ਬਹੁਤ ਵੱਡੀ ਦਿੱਕਤ ਹੈ, ਹੈਲਥ ਦੀਆਂ ਪ੍ਰੋਬਲਮਸ ਹੈ, ਪ੍ਰੋਬਲਮ ਹੀ ਪ੍ਰੋਬਲਮ ਹੈ ਆਪਾਂ ਜੇ ਮੁੱਦੇ ਦੀ ਗੱਲ ਕਰੀਏ ਤਾਂ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਵਾਸਤੇ ਜਿਹੜਾ ਹੈਗਾ ਕਿਸੇ ਸਰਕਾਰ ਨੇ ਤੁਹਾਡੀ ਮਦਦ ਨਹੀਂ ਕਰਨੀ, ਨਾ ਪਹਿਲਾਂ ਕੀਤੀ ਹੈ, ਨਾ ਅੱਗੇ ਕਰਨੀ ਹੈ। ਮੈਂ ਕਹਿੰਦਾ ਹੁੰਦਾ ਕਿ ਮੇਰੇ ਵਰਗੇ ਬੰਦੇ ਨੂੰ ਵੀ ਇਤਬਾਰ ਕਰਕੇ ਕੱਲ੍ਹ ਨੂੰ ਤੁਸੀਂ ਜੇ ਸਰਕਾਰ ਵੀ ਬਣਾ ਕੇ ਦੇ ਦਿਓਗੇ, ਮੈਂ ਤੁਹਾਡੇ ਕੋਲ ਹੀ ਆਊਂਗਾ ਦੱਸਣ ਵਾਸਤੇ ਕਿ ਤੁਸੀਂ ਆਪਦਾ ਇਲਾਜ ਆਪ ਕਰਨਾ ਹੈ। ਅਸੀਂ ਫੈਸਿਲਿਟਾਈਜ਼ ਕਰ ਸਕਦੀ ਹੈ ਗਵਰਨਮੈਂਟ ਜਿਹੜੀ ਹੈਗੀ ਹੈ ਤਾਂ ਥੋਡੀ ਮਦਦ ਕਰ ਸਕਦੀ ਹੈ ਤੁਹਾਨੂੰ। ਆ ਜਿਹੜੀਆਂ ਇਹਨਾਂ ਨੇ ਚਾਰੇ ਸੱਟੇ ਹੋਏ ਆ ਸਾਡੇ ਕੋਲ ਮੁਫਤ ਦੇ, ਇਹ ਜਿਹੜੇ ਹੈਗੇ ਆ ਇਹ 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 ਲੋਟੂ ਟੋਲੇ ਕਰ ਸਕਦੇ ਆ। ਇੱਕ ਲੱਖ ਅੱਠ ਹਜ਼ਾਰ ਕਰੋੜ ਦਾ ਕਰਜ਼ਾ ਦੋ ਸਾਲਾਂ 'ਚ ਇਹ ਸਰਕਾਰ ਨੇ ਚੱਕਿਆ। ਸੱਤ ਹਜ਼ਾਰ ਕਰੋੜ ਤੋਂ ਦੋ ਲੱਖ ਇਕਿਆਸੀ ਹਜ਼ਾਰ ਹੋਇਆ ਸੀ ਬੱਤੀ ਸਾਲਾਂ 'ਚ, ਤੇ ਇਹਨਾਂ ਨੇ ਦੋ ਸਾਲਾਂ 'ਚ ਇੱਕ ਲੱਖ ਅੱਠ ਹਜ਼ਾਰ ਕਰੋੜ ਜੋੜਿਆ। ਕਦੇ ਉਹਦੇ ਬਾਰੇ ਜ਼ਿਕਰ ਕੀਤਾ ਕਿਸੇ ਨੇ? ਗੱਲਾਂ ਕਰਦੇ ਆ ਮੁਫਤ ਦੀ ਜਿਹੜੀ ਹੈਗੀ ਅਸੀਂ ਜੀ ਆਹ ਸਹੂਲਤਾਂ ਫਲਾਨੀਆਂ ਦੇ ਰਹੇ ਹਾਂ, ਬਿਜਲੀ ਦੇ ਰਹੇ ਹਾਂ। ਤੁਸੀਂ ਉਦੋਂ ਕਈ ਗੁਣਾ ਵੱਧ ਸਾਡੇ ਤੇ ਕਰਜ਼ਾ ਚੁੱਕਿਆ। ਸਾਡਾ ਬੱਚਾ ਪੈਦਾ ਹੁੰਦਾ ਡੇਢ ਲੱਖ ਕਰਜ਼ਾ ਲੈ ਕੇ ਪੈਦਾ ਹੋ ਰਿਹਾ ਔਰ ਉਹ ਕਰਜ਼ਾ ਵੱਧਦਾ ਜਾ ਰਿਹਾ। ਅੱਜ ਇਹਨਾਂ ਹਾਲਾਤਾਂ ਵਿੱਚ ਜੇ ਕੋਈ ਸਰਕਾਰ ਕਹੇ ਅਸੀਂ ਇਤਬਾਰ ਕੀਤਾ ਸੀ ਇਹਨਾਂ ਤੇ, ਨਵੀਂ ਪਾਰਟੀ ਤੇ, ਇਹਨਾਂ ਨੇ ਦੋ ਸਾਲਾਂ ਵਿੱਚ ਉਹਨਾਂ ਨੂੰ ਚੰਗੇ ਸਾਬਤ ਕਰਨਾ ਸ਼ੁਰੂ ਕਰ ਦਿੱਤਾ ਹੈ।
ਨਸ਼ੇ ਦੀ ਹਾਲਤ ਜਿਹੜੀ ਦਿਖਾਈ ਦਿੰਦੀ ਹੈ, ਵੈਸੇ ਤਾਂ ਜ਼ਮੀਨਾਂ ਦੇ ਅੱਗੇ ਕਦੇ ਕਿਸੇ ਨੇ ਜ਼ਿਕਰ ਨਹੀਂ ਕੀਤਾ। ਸਭ ਤੋਂ ਮਾੜੀ ਹਾਲਤ ਸਾਡੀ ਧਰਤੀ ਮਾਂ ਦੀ ਹੈ। ਨਸ਼ਿਆਂ ਤੋਂ ਬਿਨਾਂ ਉੱਥੇ ਵੀ ਕੁਝ ਨਹੀਂ ਹੈਗਾ। ਜੇ ਡੀਏਪੀ, ਜੇ ਯੂਰੀਆ ਖਾਦਾਂ ਨਹੀਂ ਪਾਉਂਦੇ, ਜ਼ਹਿਰ ਨਹੀਂ ਪਾਉਂਦੇ, ਓਨਾ ਚਿਰ ਕੋਈ ਅਨਾਜ ਨਹੀਂ ਉੱਗਦਾ। ਫਿਰ ਉਹ ਜਿਹੜਾ ਉੱਗਿਆ ਅਨਾਜ ਜ਼ਹਿਰ ਨਹੀਂ ਹੈ? ਉਹ ਸਾਰਾ ਕੁਝ ਜਿਹੜਾ ਹੈ ਬਿਮਾਰੀਆਂ ਦਾ ਜਿਹੜਾ ਰੂਪ ਅੱਗੇ ਧਾਰਨ ਕਰ ਰਿਹਾ। ਸਾਡੇ ਕੋਲ ਨਾ ਹਵਾ ਹੈ, ਨਾ ਸਾਡੇ ਕੋਲ ਪਾਣੀ ਹੈ, ਨਾ ਸਾਡੇ ਕੋਲ ਔਲਾਦ ਹੈ, ਨਾ ਸਾਡੇ ਕੋਲ ਅਗਲੀ ਔਲਾਦ ਤੋਰਨ ਵਾਸਤੇ। ਇਸ ਔਲਾਦ ਦੇ ਪੱਲੇ ਜਿਹੜਾ ਹੈਗਾ, ਉਹ ਜਿਹੜਾ ਸਾਡੀ ਸਭ ਤੋਂ ਕੀਮਤੀ ਜਿਹੜੀ ਜਿਹੜੀ ਪੂੰਜੀ ਹੈ, ਉਹ ਵੀ ਲੁੱਟੀ ਪੱਟੀ ਜਾ ਚੁੱਕੀ ਹੈ। ਅੱਜ ਫਰਟੀਲਾਈਜ਼ਰ ਸੈਂਟਰਾਂ ਦੇ ਵਿੱਚ ਕੀ ਦਿੱਤਾ ਜਾ ਰਿਹਾ ਪੰਜਾਬ ਦੀ ਕੁੱਖ ਦੇ ਵਿੱਚ, ਇਹਦਾ ਕੁਝ ਨਹੀਂ ਪਤਾ। ਪਾਣੀ ਤੁਹਾਡਾ ਝੋਨੇ ਨੇ ਖਤਮ ਕਰਤਾ। ਮੈਂ ਕੀ ਕੀ ਦੱਸਾਂ ਤੁਹਾਡੇ ਕੋਲ? ਇਹ ਇਹ ਗੱਲ ਤਾਂ ਇੱਕ ਘੰਟੇ ਵਿੱਚ ਵੀ ਨਹੀਂ ਪੂਰੀ ਹੋਣੀ। ਤੋਂ ਪੰਜਾਬ ਜਿਹੜਾ ਹੈਗਾ, ਜਿਹੜਾ ਬਰਬਾਦ ਹੋਇਆ ਹੋਇਆ, ਲੋਕਾਂ ਦੀ ਅਣਗਹਿਲੀ ਹੈ। ਇਹ 'ਚ ਇਹ ਵੀ ਨਹੀਂ ਕਿਹਾ ਜਾ ਸਕਦਾ ਸਾਰਾ ਕੁਝ ਅਸੀਂ ਦੂਜੇ ਪਾਸੇ ਉਂਗਲ ਕਰੀਏ ਤਾਂ ਆਪਣੇ ਵੱਲ ਵੀ ਧਿਆਨ ਆਉਂਦਾ। ਅਸੀਂ ਜੇ ਜਾਗਦੇ ਹੁੰਦੇ, ਸੁੱਤੇ ਹੋਏ ਨਾ ਹੁੰਦੇ, ਤਾਂ ਅਸੀਂ ਇਹੋ ਜਿਹੇ ਲੋਕਾਂ ਨੂੰ ਨਾ ਚੁਣਦੇ। ਅਫਸਰ ਜਿਹੜੇ ਤੁਹਾਡੇ ਨੌਕਰ ਹੈਗੇ ਆ, ਇਹਨਾਂ ਨੂੰ ਆਪਣਾ ਮਾਲਕ ਨਾ ਸਮਝਦੇ। ਤੁਹਾਡੀਆਂ ਤਨਖਾਹਾਂ ਤੇ ਤੁਹਾਡੇ ਟੈਕਸਾਂ ਤੇ ਪੈਸੇ ਤਾਂ ਜਿਹੜੇ ਲੁੱਟਣ ਵਾਲੇ ਲੋਕ ਤੁਹਾਨੂੰ ਉਹ ਉਹਨਾਂ ਨੂੰ ਤੁਸੀਂ ਮਾਲਕ ਸਮਝਦੇ ਹੋ ਆਪਣਾ। ਇਹ ਮੰਤਰੀ ਜਿਹੜੇ ਸਿਕਿਉਰਟੀਆਂ ਲੈ ਲੈ ਘੁੰਮਦੇ ਆ, ਇਹ ਉਹੀ ਗੱਲਾਂ ਕਰਦੇ ਸੀ ਜਿਹੜੇ ਪਿਛਲਿਆਂ ਦੀਆਂ, ਉਸ ਤੇ ਉਲਟ ਜਾ ਰਹੇ ਸਾਰੇ। ਮਤਲਬ ਜਿਹੜੇ ਪਾਰਟ ਦੇ ਵੀ ਤੁਸੀਂ ਗੱਲ ਕਰ ਲਓਗੇ, ਅੱਜ ਪੰਜਾਬ ਦੀ ਬਰਬਾਦੀ ਜਿਹੜੀ ਕਿ ਉਹਦੇ 'ਚ ਸਾਰੇ ਦੇ ਸਾਰੇ ਜ਼ਿੰਮੇਵਾਰ ਹੈ। ਚਿੱਟੇ ਦਾ ਧੰਦਾ ਜਿਹੜਾ ਹੈਗਾ, ਦੋ ਹਜ਼ਾਰ ਛੇ ਤੋਂ ਕੈਮੀਕਲ ਡਰੱਗ ਜਦੋਂ ਆਈ ਹੈ, ਉਹਨੇ ਸਾਡੀ ਜਵਾਨੀ ਦਾ ਬੀ ਨਾਸ ਕਰ ਦਿੱਤਾ। ਤਾਂ ਫਸਲਾਂ ਨਸਲਾਂ ਦੀ ਜਿਹੜੀ ਹੈ ਆਪਾਂ ਗੱਲ ਕਰਦੇ ਹੁੰਦੇ ਆ, ਅੱਜ ਜਿਹੜੀ ਹੈਗੀ ਆ ਉਹ ਬਿਲਕੁਲ ਬਰਬਾਦੀ ਦੇ ਕੰਢੇ ਤੇ ਪੰਜਾਬ ਹੈ। ਜੇ ਅਸੀਂ ਨਹੀਂ ਜਾਗਦੇ, ਜੇ ਅਸੀਂ ਇਸ ਇਲੈਕਸ਼ਨ ਦੇ ਵਿੱਚ ਵੀ ਉਸੇ ਤਰੀਕੇ ਨਾਲ ਭੇਡ ਚਾਲ ਦੇ ਨਾਲ ਜੋ ਕੁਛ ਇਹ ਹੁਣ ਤੱਕ ਕਰਦੇ ਆਏ ਹੈ, ਇਸ ਵਾਰ ਦਲ ਬਦਲੂ ਦੱਲੇ, ਮੈਂ ਰਾਜਨੀਤਿਕ ਦੱਲੇ ਨਾਮ ਦਿੱਤਾ ਹੋਇਆ ਇਹਨਾਂ ਨੂੰ, ਇਹਨਾਂ ਨੇ ਜੋ ਇਸ ਵਾਰ ਗੰਦ ਪਾਇਆ ਸਾਡੇ ਸਭ ਦੇ ਸਾਹਮਣੇ ਹੈ। ਤਾਂ ਮੈਂ ਬੇਨਤੀ ਕਰਦਾ ਕਿ ਵੋਟ ਜਿਹੜੀ ਹੈਗੀ ਹੈ ਉਹ ਬਿਲਕੁਲ ਵੱਧ ਤੋਂ ਵੱਧ ਕਾਸਟ ਕਰਨੀ ਚਾਹੀਦੀ ਹੈ। ਸੱਠ ਪਰਸੈਂਟ ਬੰਦਿਆਂ ਤੋਂ ਵੱਧ ਇਹ ਵੋਟ ਨਹੀਂ ਗਿਣਦੇ। ਚਾਲੀ ਪਰਸੈਂਟ ਤਾਂ ਅਸੀਂ ਮੁਰਦਾ ਪਹਿਲਾਂ ਹੀ ਹੋਏ ਵੇ ਹਾਂ ਜਦੋਂ ਸੱਠ ਪਰਸੈਂਟ ਵੋਟ ਪਾਉਣ ਜਾਂਦੇ ਹਾਂ। ਸੌ ਪਰਸੈਂਟ ਵੋਟ ਪਾਓ ਤਾਂ ਕਿਤੇ ਨੱਬੇ ਪਚਾਨਵੇਂ ਦੀ ਰੇਸ਼ਾ ਰੇਸ਼ੋ ਆਊਗੀ, ਤਾਂ ਉਹਦੇ ਨਾਲ ਇਹਨਾਂ ਦੇ ਸਾਰੇ ਜਿਹੜੇ ਸਮੀਕਰਨ ਹਿੱਲ ਜਾਣਗੇ। ਤਾਂ ਵੋਟ ਜਿਹੜੀ ਹੈਗੀ ਹੈ, ਨਿਰਾਸ਼ ਹੋ ਕੇ ਘਰ ਨਾ ਬੈਠੇ, ਵੱਧ ਤੋਂ ਵੱਧ VOTING ਚਾਹੀਦੀ ਹੈ। ਔਰ VOTING ਕਰਨ ਵੇਲੇ ਤੁਹਾਨੂੰ ਆਪਣੇ ਬੱਚਿਆਂ ਦੀ ਤਸਵੀਰ ਆਪਣੀ ਅੱਖਾਂ ਦੇ ਸਾਹਮਣੇ ਰੱਖਣੀ ਪਊਗੀ, ਫਿਰ ਜਿਹੜੀ ਵੋਟ ਹੈ ਉਹ ਸਹੀ ਥਾਂ ਜਾਊਗੀ। ਪੰਜੇ ਦੀਆਂ ਪੰਜੇ ਪਾਰਟੀਆਂ ਐਸਟੈਬਲਿਸ਼ ਜਿਹੜੀਆਂ ਹੈਗੀਆਂ ਉਹ ਦੁਸ਼ਮਣ ਸਾਬਤ ਹੋਈਆਂ। ਆਜ਼ਾਦ ਲੋਕ ਚੁਣਨੇ ਪੈਣਗੇ, ਸਾਡੇ ਕੋਲ ਕੋਈ ਆਪਸ਼ਨ ਨਹੀਂ। ਅੱਜ ਨਹੀਂ ਕੱਲ੍ਹ ਨੂੰ ਜਾਗ ਲਾਂਗੇ, ਹੋਰ ਨੁਕਸਾਨ ਕਰਵਾ ਕੇ ਜਾਗਾਂਗੇ, ਪਰ ਅੱਜ ਹੀ ਲੋੜ ਹੈ ਕਿ ਆਜ਼ਾਦ ਲੋਕ ਸਾਰੇ ਪੰਜਾਬ ਦੇ ਵਿੱਚੋਂ ਚੁਣੇ ਜਾਣ। ਘੱਟ ਤਜਰਬਾ ਵੀ ਭਾਵੇਂ ਕੋਈ ਰੱਖਦੇ ਹੋਣਗੇ, ਪਰ ਉਹ ਘੱਟੋ ਘੱਟ ਇਹਨਾਂ ਜਿੰਨੇ ਹਤਿਆਰੇ ਤੇ ਲਟੇਰੇ ਤਾਂ ਨਹੀਂ ਹੋਣਗੇ। ਤਾਂ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ VOTING ਕਰਕੇ ਆਜ਼ਾਦ ਲੋਕਾਂ ਨੂੰ ਚੁਣਿਆ ਜਾਵੇ ਤਾਂ ਕਿ ਇੱਕ ਨਵੀਂ ਆਵਾਜ਼ ਆਵੇ, ਜਿਹਦੇ ਨਾਲ ਘੱਟੋ ਘੱਟ ਇਸ ਸਰਕਾਰ ਨੂੰ ਇੱਕ ਮੈਸੇਜ ਆਊਗਾ ਕਿ ਲੋਕ ਜਾਗੇ ਹੋਏ ਹੈ। ਤਿੰਨ ਸਾਲ ਦੀ ਸਟੇਟ ਦੀ ਗਵਰਨਮੈਂਟ ਦੀ ਜੇ ਆਪਣੇ ਸਰਕਾਰ ਸਿਰ ਤੇ ਖੜੀ ਹੈ, ਕੀ ਪਤਾ ਉਸ ਭਿਆਨਕ ਸਮੇਂ ਦੇ ਵਿੱਚ ਵੀ ਸ਼ਾਇਦ ਕੋਈ ਨਾ ਕੋਈ ਭਲਾ ਹੋ ਜਾਵੇ, ਇਹਨਾਂ ਨੂੰ ਜਾਗ ਆ ਜਾਵੇ ਤੇ ਇਹ ਲੋਕ ਹੀ ਕੁਝ ਆਉਣ ਵਾਲੇ ਸਮੇਂ ਵਿੱਚ ਡਿਲੀਵਰ ਕਰ ਸਕਣ ਜੀ।
Thank you.